ਗੁੱਡ ਮਾਰਨਿੰਗ ਫਰੈਂਡਸ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਡਸ, ਸੁਬਾਹ ਦੇ ਵਜੇ ਲੱਗੇ ਅੱਠ ਤੇ ਦੇਖੋ ਮੈਂ ਅੱਜ ਤੁਹਾਨੂੰ ਕੋਲੀਸ ਦੇ ਪਲਾਂਟ ਬਾਰੇ ਕੁਛ ਇੱਕ ਨਵੀਂ ਜਾਣਕਾਰੀ ਦੇਣ ਲੱਗੀ ਹਾਂ ਕਿ ਮੈਂ ਨਵਾਂ ਐਕਸਪੀਰੀਅੰਸ ਕੀਤਾ। ਇਹ ਮੈਂ ਸਾਰੇ ਪਲਾਂਟ ਜਿਹੜੇ ਆ ਕਟਿੰਗ ਤੋਂ ਲਗਾਏ ਹੋਏ ਕੋਲੀਸ ਦੇ। ਰੰਗ ਬਿਰੰਗੇ ਪਲਾਂਟ ਸਾਡੇ ਗਾਰਡਨ 'ਚ ਬਹੁਤ ਸੋਹਣੇ ਲੱਗਦੇ ਆ। ਇਹ ਘਰ 'ਚ ਜਿੱਥੇ ਮਰਜ਼ੀ ਲਗਾ ਲਓ, ਇਹ ਬਹੁਤ ਸੋਹਣੇ ਸੋਹਣੇ ਕਲਰਾਂ ਵਿੱਚ ਵੀ ਆਉਂਦੇ, ਬਹੁਤ ਸੋਹਣੇ ਸੋਹਣੇ ਇਹ ਪੈਟਲ 'ਚ ਆਉਂਦੇ ਆ। ਅਲੱਗ-ਅਲੱਗ ਤਰ੍ਹਾਂ ਦੇ ਪੈਟਲਸ ਹੁੰਦੇ ਆ, ਕਈ ਸਿੰਪਲ ਹੁੰਦੇ ਆ, ਕਈ ਨੁੱਕਦਾਰ ਹੁੰਦੇ, ਬਹੁਤ ਤਰ੍ਹਾਂ ਦੇ ਕਰਲੀ ਵਾਲੇ ਵੀ ਆਉਂਦੇ ਆ। ਅਤੇ ਕੁਛ ਦਿਨ ਪਹਿਲੇ ਨਾ ਫਰੈਂਡਸ, ਮੈਂ ਇਹ ਵਾਲਾ ਪਲਾਂਟ ਕਟਿੰਗ ਤੋਂ ਲਗਾਇਆ ਸੀਗਾ, ਪੋਲੀ ਬੈਗ 'ਚ ਹੀ ਲਗਾਇਆ ਸੀਗਾ, ਜੋ ਜੋ ਪੋਲੀ ਬੈਗ ਸਾਨੂੰ ਮਿਲਦੇ ਆ ਜਿਹ 'ਚ ਆਪਾਂ ਪਲਾਂਟਸ ਲਗਾਉਂਦੇ ਆ। ਅਤੇ ਦੇਖੋ ਫਰੈਂਡਸ, ਮੈਂ ਲਗਾਇਆ ਸੀ ਅਤੇ ਇਹਨੂੰ ਬਹੁਤ ਸੋਹਣੀ ਫਲਾਵਰਿੰਗ ਹੋਈ ਸੀ। ਪਿਛਲੀ ਵੀਡੀਓ 'ਚ ਮੈਂ ਇੱਕ ਦਿਖਾਇਆ ਸੀ ਤੁਹਾਨੂੰ, ਮੈਂ ਛੋਟਾ ਜਿਹਾ ਕਲਿੱਪ ਦਿਖਾਉਂਗੀ ਅਗਰ ਮੈਨੂੰ ਮਿਲ ਗਿਆ। ਤੇ ਇਹ ਦੇਖੋ, ਸਾਰੇ ਕਹਿ ਰਹੇ ਆ ਕਿ ਜਦੋਂ ਵੀ ਕੋਲੀਸ ਦੇ ਫਲਾਵਰ ਆਉਂਦੇ ਆ ਤਾਂ ਇਹ ਜਿਹੜੇ ਆ ਫਲਾਵਰ ਪਲਾਂਟ ਖਤਮ ਹੋ ਜਾਂਦਾ ਫਲਾਵਰਿੰਗ ਤੋਂ ਬਾਅਦ। ਤੇ ਮੈਂ ਇਸ ਵਾਰ ਐਕਸਪੀਰੀਅੰਸ ਕਰਕੇ ਦੇਖਿਆ ਕਿ ਮੈਂ ਸੁਣੀਆਂ ਗੱਲਾਂ ਤੇ ਕਦੇ ਵੀ ਵਿਸ਼ਵਾਸ ਨਹੀਂ ਕਰਦੀ, ਆਪਣਾ ਐਕਸਪੀਰੀਅੰਸ ਹੀ ਮੈਂ ਸ਼ੇਅਰ ਕਰਦੀ ਹੁੰਦੀ ਹਾਂ। ਤੇ ਦੇਖੋ ਫਰੈਂਡਸ, ਇਹ ਵਾਲਾ ਦੇਖੋ ਮੇਰਾ ਪਲਾਂਟ ਜਿਹੜਾ, ਤੇ ਇਹਨੂੰ ਫਲਾਵਰ ਜਿਹੜੀ ਹੈ, ਫਲਾਵਰ ਸਟਿੱਕ ਸੁੱਕ ਗਈ ਹੈ ਬਿਲਕੁਲ। ਬਹੁਤ ਸੋਹਣਾ ਫਲਾਵਰ ਸੀਗਾ ਤੇ ਇਹਦੀ ਫਲਾਵਰ ਸਟਿੱਕ ਸੁੱਕ ਗਈ ਹੈ। ਤੇ ਇਹ ਦੇਖੋ, ਇੱਥੋਂ ਮੈਂ ਇਹਨੂੰ ਹੁਣ ਪਿੰਚ ਕਰ ਦਊਂਗੀ। ਇਹ ਦੇਖੋ, ਹੁਣ ਮੈਂ ਇਹਨੂੰ ਤੋੜ ਦਿੱਤਾ ਇਸ ਤਰ੍ਹਾਂ ਕਰਕੇ। ਤੇ ਦੇਖੋ ਮੇਰੇ ਪਲਾਂਟ ਨੂੰ ਦੇਖੋ ਫਰੈਂਡਸ, ਕੁਛ ਵੀ ਨਹੀਂ ਹੋਇਆ ਤੇ ਸਗੋਂ ਇਸ ਦੀ ਗਰੋਥ ਹੋਰ ਵੀ ਸੋਹਣੀ ਹੋ ਗਈ ਆ। ਇਹ ਦੇਖੋ, ਨਵੀਆਂ ਨਵੀਆਂ ਪੱਤੀਆਂ ਆ ਰਹੀਆਂ। ਹੁਣ ਮੈਂ ਇਹਨੂੰ ਵਿਸ਼ੂ ਬੂਸ਼ੀ ਕਰੂੰਗੀ ਥੋੜ੍ਹਾ ਜਿਹਾ ਇਹਨੂੰ ਸੰਘਣਾ ਕਰਨ ਵਾਸਤੇ। ਇਸ ਤਰ੍ਹਾਂ ਕਰਾਂਗੀ, ਥੋੜ੍ਹਾ ਜਿਹਾ ਮੈਂ ਇੱਥੋਂ ਇਹਨੂੰ ਕੱਟ ਕਰ ਦਿੰਦੀ ਹੁੰਦੀ ਹਾਂ, ਤਾਂ ਸਾਰੇ ਜਾਣਦੇ ਆ ਵੈਸੇ। ਇਸ ਤਰ੍ਹਾਂ ਥੋੜ੍ਹੀ ਜਿਹੀ ਕਟਿੰਗ ਕਰਕੇ ਇਹਦੀ ਅਤੇ ਅਸੀਂ ਇਹਨੂੰ ਲਗਾ ਸਕਦੇ ਹਾਂ ਅਤੇ ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਨਵਾਂ ਨਰੋਇਆ ਪਲਾਂਟ ਹੈਗਾ ਮੇਰਾ ਅਤੇ ਇਹ ਇੱਕੋ ਹੀ ਪਲਾਂਟ ਆ, ਇੱਕੋ ਪਲਾਂਟ ਵਿੱਚ ਦੋ ਕਲਰ ਆ ਰਹੇ, ਕਿਉਂਕਿ ਇਹਨੂੰ ਜ਼ਿਆਦਾ ਸਨਲਾਈਟ ਮਿਲਦੀ ਪਈ ਆ ਔਰ ਇਹਨੂੰ ਘੱਟ ਮਿਲਦੀ। ਇਹਦੇ ਵਿੱਚ ਕਲਰ ਹੋਰ ਆਏ ਅਤੇ ਇਹਦੇ ਵਿੱਚ ਕਲਰ ਹੋਰ ਆਏ, ਹੈ ਨਾ। ਤਾਂ ਫਰੈਂਡਸ, ਇਸ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਵਿੱਚ ਆਪਾਂ ਵਿਸ਼ਵਾਸ ਨਾ ਕਰੀਏ ਤਾਂ ਚੰਗੀ ਗੱਲ ਆ। ਵੈਸੇ ਤਾਂ ਕਹਿੰਦੇ ਆ ਕਿ ਵਾਈਟੀ 'ਤੇ ਜ਼ਿਆਦਾ ਭੇਡ ਚਾਲ ਹੀ ਆ, ਜੇ ਇੱਕ ਨੇ ਕਹਿ ਤਾ ਇਸ ਤਰ੍ਹਾਂ ਤੇ ਸਾਰੇ ਅਸੀਂ ਉਸ ਤਰ੍ਹਾਂ ਹੀ ਮੰਨ ਲੈਂਦੇ ਹਾਂ। ਪਰ ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਨੂੰ ਨਕਾਰਦੀ ਹਾਂ, ਬਿਲਕੁਲ ਝੂਠੀ ਖਬਰ ਹੈ ਕਿ ਕੋਲੀਸ ਦੇ ਜਿਹੜੇ ਫਲਾਵਰ ਆ ਉਹਨੂੰ ਖਤਮ ਕਰ ਦਿੰਦੇ ਆ। ਕੋਲੀਅਸ ਦੀ ਫਲਾਵਰਿੰਗ ਦੀ ਵੀ ਅਸੀਂ ਬਿਊਟੀ ਨੂੰ ਅਸੀਂ ਬਿਲਕੁਲ ਨਿਹਾਰਨਾ ਆ, ਬਿਲਕੁਲ ਅਸੀਂ ਇੰਜੋਏ ਕਰਨਾ ਆ। ਬਿਲਕੁਲ ਮੈਂ ਨਹੀਂ ਕੱਟਦੀ, ਮੈਨੂੰ ਬਹੁਤ ਸੋਹਣੇ ਲੱਗਦੇ ਕੋਲੀਅਸ ਦੇ ਫਲਾਵਰ, ਰੰਗ ਬਿਰੰਗੇ ਬਹੁਤ ਸੋਹਣੇ ਲੱਗਦੇ ਆ। ਤੋ ਫਰੈਂਡਸ, ਇਹਨੂੰ ਅਸੀਂ ਬਿਲਕੁਲ ਛੋਟੇ ਤੋਂ ਛੋਟੇ ਪੋਟ 'ਚ ਵੀ ਲਗਾ ਸਕਦੇ ਹਾਂ, ਹੈ ਨਾ, ਅਤੇ ਵੱਡੇ ਤੋਂ ਵੱਡੇ 'ਚ ਵੀ ਲਗਾ ਦੇ। ਅਸੀਂ ਅਗਰ ਵੱਡੇ 'ਚ ਲਗਾਵਾਂਗੇ ਤਾਂ ਇਹਦੀ ਜਿਹੜੀ ਸਾਈਜ਼ ਇਹਦਾ ਵੱਡਾ ਹੋ ਜਾਏਗਾ।
ਔਰ ਇਹਨੂੰ ਬਸ ਇੱਕੋ ਗੱਲ ਆ ਕਿ ਇਹਨੂੰ ਜ਼ਿਆਦਾ ਪਾਣੀ ਤੋਂ ਬਚਾਉਣਾ। ਅਗਰ ਜ਼ਿਆਦਾ ਇਹਦੇ 'ਚ ਪਾਣੀ ਰੁਕਿਆ ਰਹੇਗਾ ਤੇ ਗਰਮੀਆਂ ਵਿੱਚ ਇਹ ਰੂਟ ਰੋਟ ਹੋ ਜਾਂਦਾ ਹੈ। ਦੇਖੋ, ਇਹ ਮੈਂ ਪਿੰਚ ਕਰ ਕਰਕੇ ਕਿੰਨਾ ਸੋਹਣਾ ਬਣਾਇਆ। ਅਗਰ ਵੈਸੇ ਤੁਸੀਂ ਕੋਈ ਖਾਦ ਵਗੈਰਾ ਪਾਣੀ ਆ ਤਾਂ ਇਹਦੇ ਵਿੱਚ ਵਰਮੀ ਕੰਪੋਸਟ ਸਭ ਤੋਂ ਬੈਸਟ ਹੈਗੀ ਆ, ਹੈ ਨਾ। ਤੇ ਬਸ ਇਹ ਮੈਂ ਤੁਹਾਨੂੰ ਅੱਜ ਇਨਫੋਰਮੇਸ਼ਨ ਦੇਣੀ ਸੀਗੀ ਕਿ ਕੋਲਿਸ ਦੇ ਫਲਾਵਰ ਜਿਹੜੇ ਸਾਡੇ ਲਈ ਕੋਈ ਨੁਕਸਾਨਦੇਹ ਨਹੀਂ ਹੁੰਦੇ, ਸਗੋਂ ਹੋਰ ਜ਼ਿਆਦਾ ਉਹਦੀ ਬਿਊਟੀ ਨਿਖਰ ਕੇ ਆਉਂਦੀ ਆ। ਤੋ okay friends, thank you so much. ਇੱਥੋਂ ਤੱਕ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।